Facebook ਅਤੇ ਸੋਸ਼ਲ ਮੀਡੀਆ ਦੇ ਜਿੰਨੇ ਵੀ ਪਲੇਟਫਾਰਮ ਨੇ, ਉਸ ਤੇ ਜਿੰਨੇ ਵੀ ਲੋਕ ਜੁੜੇ ਨੇ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਬੜਾ ਹੀ ਜ਼ਰੂਰੀ ਤੇ ਸੰਵੇਦਨਸ਼ੀਲ ਮੁੱਦਾ ਧਿਆਨ ਵਿੱਚ ਆਇਆ ਤੇ ਆਪ ਜੀ ਦੇ ਧਿਆਨ 'ਚ ਵੀ ਮੈਂ ਲਿਆਉਣਾ ਚਾਹੁੰਦਾ ਕਿ ਨਗਰ ਨਿਗਮ ਦੀ ਹੱਦ ਵਧਾ ਦਿੱਤੀ ਗਈ ਹੈ। ਲੁਧਿਆਣੇ ਦੇ ਤਕਰੀਬਨ 100 ਪਿੰਡ ਨੇ ਤੇ ਹਲਕਾ ਦਾਖਾ ਦੇ 16 ਪਿੰਡ ਨੇ। ਹੁਣ ਇਹ 16 ਪਿੰਡ ਹੈਗੇ ਕਿਹੜੇ ਨੇ? ਇਹ ਉਹੀ ਪਿੰਡ ਨੇ ਜਿਹੜੇ ਕਿ ਲੈਂਡ ਪੂਲਿੰਗ ਦੇ ਵਿੱਚ ਤਕਰੀਬਨ ਇਹਨਾਂ ਨੇ 20 ਪਿੰਡ ਪਾਏ ਸੀ। ਹੁਣ ਇਸ ਦੇ ਵਿੱਚ ਇਹਨਾਂ ਨੇ 4 ਪਿੰਡ ਘਟਾ ਦਿੱਤੇ ਨੇ। ਇਹ ਉਹੀ ਪਿੰਡ ਨੇ ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਅਤੇ ਪੰਚਾਇਤ ਦੀਆਂ ਜ਼ਮੀਨਾਂ ਕਰੋੜਾਂ ਰੁਪਏ ਦੇ ਮੁੱਲ ਦੀਆਂ ਨੇ। ਜਿਵੇਂ ਕਿ ਜੋਧਾਂ ਦੇ ਵਿੱਚ 25 ਏਕੜ ਪੰਚਾਇਤ ਦੀ ਜ਼ਮੀਨ ਆ, ਪਮਾਲ ਦੇ ਵਿੱਚ 6 ਕਿੱਲੇ ਆ, ਬੱਦੋਵਾਲ 'ਚ ਵੀ ਤਕਰੀਬਨ 5 ਕਿੱਲੇ ਆ, ਈਸੇ ਵਾਲੇ ਵਿੱਚ ਆ, ਦਾਖਾ, ਭਨੋੜ, ਗਹੌਰ, ਬੀਰਮੀ, ਬਸਹਿਮੀ, ਹਸਨਪੁਰ, ਰਤਨ, ਖੰਡੂਰ, ਰੁੜਕਾ, ਛੋਕਰਾਂ, ਪਮਾਲੀ, ਇਹ ਸਾਰੇ ਪਿੰਡ ਇਸ ਦੇ ਵਿੱਚ ਇਹਨਾਂ ਨੇ ਪਾ ਦਿੱਤੇ ਗਏ। ਇੱਕੋ ਇੱਕ ਮੰਤਵ ਆ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਜਿਹੜੀ ਦਿੱਲੀ ਜੁੰਡਲੀ ਬੈਠੀ ਆ। ਖੈਰ ਉਹ ਦਿੱਲੀ ਤਾਂ ਹੁਣ ਬੈਠੀ ਨਹੀਂ, ਉਹ ਚੰਡੀਗੜ੍ਹ ਆ ਕੇ ਉਹਨਾਂ ਨੇ ਡੇਰੇ ਲਾ ਲਏ ਨੇ, ਸਰਕਾਰੀ ਕੋਠੀਆਂ ਹੜੱਪ ਲਈਆਂ ਨੇ। ਕੇਜਰੀਵਾਲ ਅਤੇ ਸਿਸੋਦੀਆ ਦੀ ਜਿਹੜੀ ਜੁੰਡਲੀ ਆ ਕਿ ਲੈਂਡ ਪੂਲਿੰਗ ਦੇ ਵਿੱਚ ਇਹਨਾਂ ਨੇ ਕਰੋੜਾਂ ਅਰਬਾਂ ਰੁਪਏ ਦੀਆਂ ਡੀਲਾਂ ਕਰ ਲਈਆਂ ਸੀ ਵੱਡੇ ਪੰਜਾਬ ਤੋਂ ਬਾਹਰਲੇ ਬਿਲਡਰਾਂ ਨਾਲ ਕਿ ਅਸੀਂ ਤੁਹਾਨੂੰ ਇਹ ਪਿੰਡਾਂ ਚੋਂ ਇੰਨੀਆਂ ਇੰਨੀਆਂ ਜ਼ਮੀਨਾਂ ਦੇਵਾਂਗੇ ਜਿੱਥੇ ਤੁਸੀਂ ਅਪਾਰਟਮੈਂਟ, ਹੋਟਲ, ਵੱਡੇ ਪ੍ਰੋਜੈਕਟ ਬਣਾ ਸਕੋਗੇ। ਹੁਣ ਉਹਨਾਂ ਨਾਲ ਕਮਿਟਮੈਂਟ ਕੀਤੀ ਸੀ ਤੇ ਉਹ ਪੈਸੇ ਇਹਨਾਂ ਨੇ ਲਏ ਹੋਏ ਸੀ ਉਹਨਾਂ ਤੋਂ ਕਰੋੜਾਂ ਰੁਪਏ ਦੇ ਹਿਸਾਬ ਨਾਲ। ਹੁਣ ਉਹ ਪੈਸਾ ਇਹ ਵਾਪਸ ਕਰਨ ਨੂੰ ਤਾਂ ਰਹੇ, ਤਾਂ ਇੱਕ ਇਹਨਾਂ ਨੇ ਬੈਕਡੋਰ ਐਂਟਰੀ ਜਾਂ ਸ਼ਾਰਟਕਟ ਲੱਭ ਲਿਆ ਕਿ ਨਗਰ ਨਿਗਮ ਦੀ ਹੱਦ ਵਧਾ ਦਿਓ, ਕਿਉਂਕਿ ਇਹਦੇ ਵਿੱਚ ਟੈਕਨੀਕਲ ਗੱਲ ਆ ਕਿ ਜਿਹੜੀ ਪਹਿਲੀ ਗੱਲ ਪੰਚਾਇਤ ਦੀ ਜ਼ਮੀਨ ਆ, ਜਦੋਂ ਉਹ ਨਗਰ ਨਿਗਮ ਦੀ ਹੱਦ 'ਚ ਆ ਜਾਂਦੀ ਆ, ਉਹ ਆਟੋਮੈਟਿਕਲੀ ਜਿਹੜੀ ਮਾਲਕੀ ਆ ਉਹ ਨਗਰ ਨਿਗਮ ਦੇ ਨਾਮ ਤੇ ਟਰਾਂਸਫਰ ਹੋ ਜਾਂਦੀ ਆ। ਤੇ ਦੂਜੀ ਗੱਲ, ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਨੇ, ਜਿਹੜੀਆਂ ਜ਼ਮੀਨਾਂ ਨਗਰ ਨਿਗਮ ਦੇ ਵਿੱਚ ਆ ਜਾਂਦੀਆਂ ਨੇ, ਕੱਲ੍ਹ ਨੂੰ ਅਰਬਨ ਅਸਟੇਟ ਬਣਾਉਣੀ ਆ ਇਹਨਾਂ ਨੇ, ਕੋਈ ਪ੍ਰੋਜੈਕਟ ਬਣਾਉਣਾ, ਤਾਂ ਨਗਰ ਨਿਗਮ ਦੇ ਵਿੱਚ ਲੈਂਡ ਐਕੁਜੀਸ਼ਨ ਆ, ਜਿਹੜੀ ਜ਼ਮੀਨ ਇਹਨਾਂ ਨੇ ਹੜੱਪਣੀ ਆ, ਉਹ ਬੜੀ ਇਹਨਾਂ ਲਈ ਸੌਖੀ ਹੋ ਜਾਂਦੀ ਆ, ਕਿਉਂਕਿ ਨਗਰ ਨਿਗਮ ਦੀਆਂ ਪਾਲਿਸੀਆਂ ਹੋਰ ਨੇ ਅਤੇ ਗਲਾਡਾ ਦੀਆਂ ਪਾਲਿਸੀਆਂ ਹੋਰ ਨੇ। ਤਾਂ ਇਹ ਸਥਾਨਕ ਸਰਕਾਰਾਂ ਵਿਭਾਗ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਵਾ, ਇਹਦੀ ਮਿਤੀ 10/7/2025 ਨੂੰ ਇਹ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਇਸ ਦੇ ਵਿੱਚ ਇਹਨਾਂ ਨੇ ਬੜਾ ਕਲੀਅਰਲੀ ਲਿਖ ਦਿੱਤਾ ਵਾ ਕਿ ਜਿਹੜਾ 1 ਜਨਵਰੀ ਤੱਕ, 1 ਜਨਵਰੀ 2026 ਤੱਕ ਇਹਨੂੰ ਫਾਈਨਲ ਕਰ ਦਿੱਤਾ ਜਾਵੇ। ਕੁਝ ਵੀ ਦਿਨ ਨਹੀਂ ਦਿੱਤੇ ਜਾ ਰਹੇ, ਕਿਉਂਕਿ ਇਹਨਾਂ ਨੂੰ ਇਹ ਹੈ ਕਿ ਵਿਰੋਧ ਨਾ ਹੋ ਸਕੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਨੋਟੀਫਿਕੇਸ਼ਨ ਨੂੰ ਇਹਦੀ ਗਹਿਰਾਈ ਨਾਲ ਜਾਂਚ ਕਰੋ। ਅਸੀਂ ਵੀ ਇਹਦੀ ਗਹਿਰਾਈ ਨਾਲ ਜਾਂਚ ਕਰ ਰਹੇ ਹਾਂ। ਜੋ ਪਹਿਲੇ ਇਹਦਾ ਪਹਿਲੀ ਲੁੱਕ ਦੇ ਵਿੱਚ ਤਾਂ ਇਹੀ ਪਤਾ ਲੱਗ ਰਿਹਾ ਕਿ ਇਹ ਉਹੀ ਪਿੰਡ ਨੇ ਜਿਹੜੇ ਲੈਂਡ ਪੂਲਿੰਗ ਵਾਲੇ ਸੀ ਤੇ ਉਹੀ ਪਿੰਡ ਹੁਣ ਨਗਰ ਨਿਗਮ ਦੀ ਹੱਦ 'ਚ ਵਧਾ ਦਿੱਤੇ ਗਏ ਆ। ਪਹਿਲਾਂ ਵੀ ਅਕਾਲੀ ਦਲ ਨੇ ਇੱਕ ਵੱਡੀ ਲੜਾਈ ਲੜੀ ਆ। ਮਾਰਚ, ਅਪ੍ਰੈਲ, ਮਈ ਦੇ ਵਿੱਚ ਜਦੋਂ ਲੈਂਡ ਪੂਲਿੰਗ ਸ਼ੁਰੂ ਹੋਈ ਸੀ ਤਾਂ ਮਈ ਮਹੀਨੇ ਦੇ ਵਿੱਚ, ਮਈ 2025 ਦੇ ਵਿੱਚ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਈਸੇਵਾਲ ਤੋਂ ਆ ਕੇ ਇੱਕ ਵੱਡੇ ਸੰਘਰਸ਼ ਦਾ ਐਲਾਨ ਕੀਤਾ ਸੀ। ਉਸ ਤੋਂ ਬਾਅਦ ਗਲਾਡਾ ਦਫ਼ਤਰ ਦੇ ਬਾਹਰ ਧਰਨਾ ਲੱਗਿਆ। ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਵੀ ਬਹੁਤ ਵੱਡਾ ਸੰਘਰਸ਼ ਵਿੱਢਿਆ। ਉਸ ਤੋਂ ਬਾਅਦ ਡੀਸੀ ਦਫ਼ਤਰ ਅਕਾਲੀ ਦਲ ਨੇ ਧਰਨਾ ਲਾਇਆ ਲੁਧਿਆਣੇ, ਅਤੇ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ 'ਚ ਜਿਹੜੇ ਪਿੰਡ ਲੈਂਡ ਪੂਲਿੰਗ 'ਚ ਨਹੀਂ ਵੀ ਪੈਂਦੇ ਸੀ, ਉੱਥੇ ਵੀ ਉੱਥੇ ਦੇ ਲੋਕਾਂ ਨੇ ਵੀ ਸਹਿਯੋਗ ਦਿੱਤਾ। ਉਹਨਾਂ ਨੇ ਵੀ ਇਹ ਪਿੰਡਾਂ ਦੇ ਲਈ, ਇਹ ਪਿੰਡਾਂ ਦੇ ਲੋਕਾਂ ਲਈ, ਇਹ ਪਿੰਡਾਂ ਦੀਆਂ ਜ਼ਮੀਨਾਂ ਲਈ ਵਿਰੋਧ ਜਤਾਉਣ ਲਈ ਧਰਨੇ ਲਗਾਏ। ਅਤੇ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਕਾਲੀ ਦਲ ਕਿਸੇ ਵੀ ਕਿਸਾਨ ਦੀ ਮਰਜ਼ੀ ਤੋਂ ਬਿਨਾਂ 1 ਏਕੜ ਜ਼ਮੀਨ ਵੀ ਐਕਵਾਇਰ ਨਹੀਂ ਹੋਣ ਦਊਗਾ। ਚੁੱਪ ਚਪੀਤੇ ਜਿਹੜੇ ਇਹ ਨੋਟੀਫਿਕੇਸ਼ਨ ਜਾਰੀ ਹੋ ਰਹੇ ਆ, ਕੀ ਇਹਨਾਂ ਪਿੰਡਾਂ ਤੋਂ ਸਲਾਹ ਮੰਗੀ ਗਈ? ਕੀ ਇਹ ਪਿੰਡਾਂ ਦੇ ਸਰਪੰਚਾਂ ਨੂੰ ਬੁਲਾ ਕੇ ਉਹਨਾਂ ਤੋਂ ਕੋਈ ਸੁਝਾਅ ਮੰਗੇ ਗਏ? ਕੀ ਇਹ ਪਿੰਡਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਕਿ ਸਰਕਾਰ ਘਰ ਘਰ, ਕੀ ਇਹਨਾਂ ਦੇ ਕੋਈ ਨੁਮਾਇੰਦੇ ਡੀਸੀ ਜਾਂ ਐਸਡੀਐਮ ਜਾਂ ਸੀਨੀਅਰ ਆਈਏਐਸ ਅਫਸਰ ਇਹ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਨੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ? ਕਿਉਂਕਿ ਚਾਹੇ ਪੰਚਾਇਤੀ ਜ਼ਮੀਨ ਹੈ, ਚਾਹੇ ਕਿਸੇ ਦੀ ਪਰਸਨਲ ਜ਼ਮੀਨ ਆ, ਪੰਚਾਇਤੀ ਜ਼ਮੀਨਾਂ ਵੀ ਸਾਡੇ ਆਪਦੇ ਟੈਕਸ ਦੀਆਂ ਨੇ, ਲੋਕਾਂ ਦੀਆਂ ਆਪਦੀਆਂ ਜ਼ਮੀਨਾਂ ਨੇ, ਪਿੰਡਾਂ ਦੀਆਂ ਆਪਦੀਆਂ ਜ਼ਮੀਨਾਂ ਨੇ। ਤਾਂ ਮੇਰੀ ਇਹਨਾਂ ਨੂੰ ਬੇਨਤੀ ਵੀ ਆ ਵੀ ਕਿਰਪਾ ਕਰਕੇ ਇਹ ਜਿਹੜੀਆਂ ਬੈਕਡੋਰ ਐਂਟਰੀਆਂ ਰਾਹੀਂ ਤੁਸੀਂ ਜ਼ਮੀਨਾਂ ਹੜੱਪਣੀਆਂ ਚਾਹੁੰਦੇ ਹੋ ਕਿਸਾਨਾਂ ਦੀਆਂ, ਇਹਨੂੰ ਇੱਥੇ ਹੀ ਬੰਦ ਕਰ ਦਿਓ। ਨਹੀਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨਾਲ ਵੀ ਮੇਰੀ ਗੱਲ ਹੋ ਰਹੀ ਆ, ਪ੍ਰਧਾਨ ਸਾਹਿਬ ਨਾਲ ਵੀ ਅਸੀਂ ਗੱਲ ਕਰਾਂਗੇ ਇਸ ਮੁੱਦੇ ਤੇ। ਜਿਵੇਂ ਲੈਂਡ ਪੂਲਿੰਗ ਦੇ ਵਿੱਚ ਲੜਾਈ ਲੜੀ ਸੀ, ਉਸੇ ਤਰ੍ਹਾਂ ਇਹ ਵੱਡੀ ਲੜਾਈ ਲੜਾਂਗੇ ਤੇ ਕੋਈ ਵੀ ਪਿੰਡ ਲੋਕਾਂ ਦੀ ਮਰਜ਼ੀ ਤੋਂ ਬਿਨਾਂ, ਪੰਚਾਇਤ ਦੀ ਮਰਜ਼ੀ ਤੋਂ ਬਿਨਾਂ ਅਸੀਂ ਨਗਰ ਨਿਗਮ ਦੀ ਹੱਦ ਵਿੱਚ ਨਹੀਂ ਪੈਣ ਦੇਵਾਂਗੇ। ਕਾਰਨ ਕਿ ਇਹ ਨਗਰ ਨਿਗਮ ਦੇ ਵਿੱਚ ਇਹ ਜ਼ਮੀਨਾਂ ਪਵਾ ਕੇ ਲੈਂਡ ਪੂਲਿੰਗ ਵਾਂਗੂ ਹੜੱਪਣਾ ਚਾਹੁੰਦੇ ਨੇ।
ਪਿੱਛੇ ਮੋਰਚਾ ਚੱਲ ਰਿਹਾ ਸੀ ਡੀਸੀ ਦਫ਼ਤਰ, ਉਹ ਤੋਂ ਬਾਅਦ ਰੇਲ ਰੋਕੋ ਸੀਗਾ, ਜਿਸ ਵਿੱਚ ਪੰਜਾਬ ਸਰਕਾਰ ਨੇ ਗੱਲਬਾਤ ਦਾ ਸੱਦਾ ਦਿੱਤਾ ਸੀ। ਉਦੋਂ ਬਾਅਦ 2 ਦਿਨ ਦਾ ਸਮਾਂ ਲਿਆ, ਫਿਰ 30 ਤੱਕ ਦਾ ਸਮਾਂ ਲਿਆ, ਫਿਰ ਹੁਣ 7 ਜਨਵਰੀ ਨੂੰ ਜਿਹੜਾ ਉਹ ਸਮਾਂ ਦਿੱਤਾ ਗੱਲਬਾਤ ਦਾ। ਔਰ ਸਰਕਾਰ ਲਗਭਗ ਐਂ ਲੱਗਦਾ ਜਿਵੇਂ ਮਸਲਿਆਂ ਦਾ ਹੱਲ ਕਰਨਾ ਹੀ ਨਹੀਂ ਚਾਹੁੰਦੀ ਹੈਗੀ। ਦੇਖੋ, ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਖੇਤੀ ਦਾ ਸੰਕਟ ਵੱਧ ਰਿਹਾ ਹੈਗਾ। ਇਸ ਦੇ ਨਾਲ ਨਾਲ ਜਿਹੜੇ ਲਾਗਤ ਖਰਚੇ ਖੇਤੀ ਦੇ ਅੰਦਰ ਵੱਧ ਰਹੇ ਨੇ, ਜਿਹੜੇ ਫਸਲਾਂ ਦੇ ਰੇਟ ਆ ਉਹ ਲਗਾਤਾਰ ਜਾਮ ਕੀਤੇ ਹੋਏ ਨੇ, ਔਰ ਇਹਦੇ ਨਾਲ ਦੀ ਨਾਲ ਕਰਜ਼ਾ ਕਿਸਾਨਾਂ ਸਿਰ ਵੱਧ ਰਿਹਾ, ਖੁਦਕੁਸ਼ੀਆਂ ਹੋ ਰਹੀਆਂ।
ਜਿਹੜੀ ਮੋਦੀ ਸਰਕਾਰ ਆ, ਉਹ ਲਗਾਤਾਰ ਜਿਹੜੇ ਦੇਸ਼ ਦੇ ਅਸਾਸੇ ਨੇ ਕੁਦਰਤੀ, ਉਹਨਾਂ ਨੂੰ ਕਾਰਪੋਰੇਟ ਦਾ ਕਬਜ਼ਾ ਕਰਾਉਣ ਤੇ ਲੱਗੀ ਹੋਈ ਆ। ਕਾਰਪੋਰੇਟ ਦਾ ਕਬਜ਼ਾ ਪੂਰਾ ਚੱਲ ਰਿਹਾ ਹੈਗਾ। ਇੱਧਰ ਨਰੇਗਾ ਚੋਂ ਮਾੜਾ ਮੋਟਾ ਰੁਜ਼ਗਾਰ ਮਿਲਦਾ ਸੀ, ਉਹ ਵੀ ਖਤਮ ਕਰ ਲਿਆ ਗਿਆ। ਇਹਦੇ ਨਾਲ ਦੀ ਨਾਲ ਉਸ ਮੋਰਚੇ ਦੇ ਵਿੱਚ ਜਿਹੜੀਆਂ ਮੰਗਾਂ ਸੀ ਵੀ ਸ਼ੰਭੂ ਖਨੌਰੀ ਦਾ ਜਿੰਨਾ ਵੀ ਨੁਕਸਾਨ ਭਗਵੰਤ ਮਾਨ ਸਰਕਾਰ ਨੇ ਕੇਂਦਰ ਨਾਲ ਰਲ ਕੇ, ਜਿਵੇਂ ਇਹਨਾਂ ਦੇ ਐਮਐਲਏਆਂ ਤੇ ਟਰੈਕਟਰ ਟਰਾਲੀਆਂ ਚੋਰੀ ਕਰਨ ਦੇ ਇਹਨਾਂ ਦੇ ਪਾਰਟੀ ਦੇ ਬਹੁਤ ਸਾਰੇ ਹਿੱਸਿਆਂ ਤੇ ਲੱਗੇ ਨੇ, ਆਹ ਟਰਾਲੀਆਂ ਇਹਨਾਂ ਕੋਲ ਅਸੀਂ ਬਰਾਮਦ ਕੀਤੀਆਂ ਨੇ। ਦੂਸਰਾ ਹੜ੍ਹਾਂ ਦਾ ਮੁਆਵਜ਼ਾ ਹਾਲੇ ਵੀ ਉਹ ਬਕਿਆ ਹੋਇਆ, ਜਿਹੜੇ ਉੱਥੇ ਜ਼ਖਮੀ ਹੋਏ, ਸ਼ਹੀਦ ਹੋਏ, ਉਹਨਾਂ ਦਾ ਮੁਆਵਜ਼ਾ, ਇਹ ਸਾਰੀਆਂ ਮੰਗਾਂ ਰਹਿੰਦੀਆਂ ਸੀ। ਤੋ ਇਹਦੇ ਤੇ ਵੇਖੋ ਫੈਸਲਾ ਕਰਾਂਗੇ ਵੀ ਇਸ ਤਰੀਕੇ ਨਾਲ ਟਾਈਮ ਬਿਤਾਈ ਜਾਣਾ ਕੇਂਦਰ ਨੇ ਜਾਂ ਇਹ ਮਸਲਿਆਂ ਦਾ ਕੋਈ ਹੱਲ ਕਰਨਾ ਹੈਗਾ ਵਾ। ਔਰ ਸਰਕਾਰ ਜ਼ਬਰ ਤੇ ਤੁਲੀ ਹੋਈ ਆ। ਕੱਲ੍ਹ ਨੂੰ ਮੀਡੀਆ ਜਿਹੜਾ ਮੇਨ ਸਟ੍ਰੀਮ ਮੀਡੀਆ ਵਾ, ਦੇਖੋ ਮੈਂ ਸਾਰੇ ਮੀਡੀਆ ਨੂੰ ਨਹੀਂ ਮਾੜਾ ਕਹਿੰਦਾ, ਬਹੁਤ ਇੱਕ ਮੀਡੀਆ ਇੱਕ ਖੇਤਰ ਸਰਕਾਰ ਦਾ ਹੱਕ 'ਚ ਭੁਗਤ ਰਿਹਾ ਹੁੰਦਾ, ਉਹ ਲਗਾਤਾਰ ਕਰੂਗਾ ਵੀ ਤੁਸੀਂ ਲੋਕਾਂ ਨੂੰ ਤੰਗ ਕਰਦੇ ਜੇ, ਇਸ ਨਾਲ ਲੋਕ ਖੱਜਲ ਖਰਾਬ ਹੁੰਦੇ। ਠੀਕ ਆ, ਹੁਣ ਸਰਕਾਰ ਸਾਰੇ ਪੰਜਾਬੀਆਂ ਨੂੰ ਤੰਗ ਕਰੀ ਜਾਏ, ਸੈਂਟਰ ਦੀ ਸਰਕਾਰ ਸਾਰੇ ਭਾਰਤੀਆਂ ਨੂੰ ਤੰਗ ਕਰੀ ਜਾਏ, ਇੱਕ ਚਿੱਠੀ ਲਿਖ ਕੇ ਦੂਜੀ ਚਿੱਠੀ ਆ ਜੇ, ਮਸਲਿਆਂ ਦਾ ਹੱਲ ਨਾ ਕਰੇ, ਇਹਦੇ ਤੇ ਵੀ ਮੂੰਹ ਖੋਲ੍ਹ ਲੈਣਾ ਚਾਹੀਦਾ ਉਸ ਮੀਡੀਆ ਨੂੰ। ਅਸੀਂ ਦੱਸਣਾ ਚਾਹਾਂਗੇ ਪੰਜਾਬੀਆਂ ਨੂੰ ਵੀ ਕੱਲ੍ਹ ਨੂੰ ਨਹੀਂ ਕਹਿਣਾ ਵੀ ਕੋਈ ਤਿੱਖਾ ਅੰਦੋਲਨ ਕਰਨ ਡਏ ਜੇ ਜਾਂ ਕੋਈ ਤੁਹਾਡਾ ਅੰਦੋਲਨ ਇਸ ਕਿਸਮ ਦਾ ਵਾ। ਇਹ ਅਸੀਂ ਸਰਕਾਰ ਨੂੰ ਸਮਾਂ ਦੇ ਰਹੇ।